ਜਾ ਕੇ ਤੂੰ ਤਾਂ ਉਹ ਉਹੀ ਪੁੱਛ ਤਿੰਨ ਵਜੇ ਕਿਉਂ?
ਡੈਡੀ ਤਿੰਨ ਵਜੇ ਗਏ ਸੀ, ਹੁਣ ਤਾਂ ਇਹ ਉੱਠਦਾ ਹੀ ਨਹੀਂ ਹੈਗਾ।
ਤੁਸੀਂ ਡੂਢ ਵਜੇ ਗਏ, ਮੈਂ ਖੇਤ ਸੀ ਜਦੋਂ ਗਏ ਹੋ।
ਕਿੱਥੇ ਜਿਹੜੇ ਡੇਢ ਵਜੇ ਗਏ, ਤਿੰਨ ਵਜੇ ਗਏ। ਮੈਂ ਇਹਦੀ ਫੋਟੋ ਖਿੱਚੀ ਹੈ ਲਾਸਟ।
ਹਾਂ।
ਜੁਝਾਰ ਸਿੰਘ ਜੀ, ਉਹ ਜੁਝਾਰ ਸਿੰਘ ਜੀ
ਆਪਦੇ ਹੱਥ ਖਾਵੇ।
ਅਰੇ ਇੱਧਰ ਹੋ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦਾ ਦਿਨ ਆ ਜਿਹੜਾ, ਸਵੇਰੇ ਤਾਂ ਬਹੁਤ ਜ਼ਿਆਦਾ ਠੰਡ ਸੀ, ਕੜਾਕੇ ਦੀ ਠੰਡ ਪੈ ਰਹੀ ਸੀਗੀ, ਬਟ ਹੁਣ ਰੱਬ ਨੇ ਕੀ ਕੱਢ ਲਈ, ਧੁੱਪ ਕੱਢ ਲਈ ਤੇ ਦਿਨ ਨਿਕਲ ਗਿਆ, ਵਧੀਆ ਦਿਨ ਬਣ ਗਿਆ, ਠੀਕ ਆ। ਤਾਂ ਸੋਚਿਆ ਵੀ ਜਿਹੜੇ ਥੋੜੇ ਬਹੁਤ ਕੰਮ ਨੇ, ਅੱਜ ਆਪਾਂ ਬੁਟੀਕ ਤੇ ਵੀ ਜਾ ਆਈਏ, ਠੀਕ ਆ, ਗੇੜਾ ਸ਼ੇੜਾ ਮਾਰ ਆਈਏ, ਦੇਖ ਆਈਏ ਕਿੰਨਾ ਕੰਮ ਕੰਪਲੀਟ ਹੋ ਗਿਆ। ਤੇ ਜਿਹੜਾ ਵੀ ਪਿਛਲਾ ਕੰਮ ਬਈ ਅਨਕੰਪਲੀਟ ਸੀਗਾ, ਕਲਾਇੰਟਾਂ ਨੂੰ ਬਹੁਤ ਜ਼ਿਆਦਾ ਸ਼ਿਕਾਇਤ ਸੀ, ਬਟ ਕਈ ਵਾਰ ਬਈ ਸਿਚੁਏਸ਼ਨ ਹੀ ਇਹੋ ਜਿਹੀਆਂ ਬਣ ਜਾਂਦੀਆਂ ਨੇ। ਪਰ ਹੁਣ ਨਾਲ ਦੀ ਨਾਲ ਜਿਹੜੇ ਆਪਣੇ ਆਰਡਰ ਨੇ ਉਹ ਡਿਸਪੈਚ ਹੋ ਰਹੇ ਨੇ, ਜਲਦੀ ਹੀ ਸਾਰਿਆਂ ਨੂੰ ਸਾਰਿਆਂ ਦੇ ਆਰਡਰ ਜਿਹੜੇ ਉਹ ਮਿਲ ਜਾਣਗੇ। ਪਿਛਲੇ ਆਰਡਰ ਆ, ਦੁਬਾਰੇ ਤੋਂ ਆਰਡਰ ਜਿਹੜੇ ਆਪਾਂ ਸਟਾਰਟ ਕਰਦੇ ਆ ਲੈਣੇ, ਠੀਕ ਆ, ਦੁਬਾਰੇ ਤੋਂ ਆਪਣਾ ਕੰਮ ਸਟਾਰਟ ਹੋ ਗਿਆ। ਤੇ ਕਾਫੀ ਸਾਰੀਆਂ ਕੁੜੀਆਂ ਨੂੰ ਬਈ ਹਲੇ ਵੀ ਐਵੇਂ ਆ ਵੀ ਦੀਦੀ ਵੀ ਕਿਤੇ ਕੁਝ ਫੇਕ ਤਾਂ ਨਹੀਂ ਹੈਗਾ, ਜਿਨ੍ਹਾਂ ਦੇ ਮਤਲਬ ਕਿ ਆਰਡਰ ਕਾਫੀ ਜ਼ਿਆਦਾ ਹਨਾ, ਪੇਮੈਂਟ ਕਾਫੀ ਜ਼ਿਆਦਾ ਹੋ ਜਾਂਦੀ ਹੈ ਪੇਮੈਂਟ, ਕਿਉਂਕਿ ਆਪਣੀ ਸਾਰੀ ਐਡਵਾਂਸ ਹੁੰਦੀ ਹੈ। ਤਾਂ ਬਈ ਘਬਰਾਓ ਨਾ, ਪੂਰਾ ਟਰਸਟ ਵਾਲਾ ਕੰਮ ਆ, ਇਹੋ ਜਿਹਾ ਕੋਈ ਕੰਮ ਨਹੀਂ ਹੈਗਾ, ਠੀਕ ਹੈ, ਵੀ ਜਿਹੜਾ ਕਿਸੇ ਨਾਲ ਫਰਾਡ ਵਾਲਾ ਚੱਕਰ ਹੈਗਾ। ਮੇਰਾ ਖੁਦ ਦਾ ਬੁਟੀਕ ਆ ਬਈ, ਬਰਨਾਲੇ ਬੁਟੀਕ ਆ ਆਪਣਾ, ਦੱਸਿਆ ਹੋਇਆ, ਬਲੌਗ ਵੀ ਪਾਏ ਹੋਇਆ, ਵੀਡੀਓਜ਼ ਪਾਈਆਂ ਹੋਈਆਂ ਨੇ, ਠੀਕ ਹੈ। ਤਾਂ ਕੋਈ ਟੈਨਸ਼ਨ ਨਾ ਲਓ ਤੁਸੀਂ, ਟਰਸਟ ਤੁਸੀਂ ਕਰ ਸਕਦੇ ਹੋ। ਤੇ ਅੱਜ ਰੱਬ ਨੇ ਵਧੀਆ ਧੁੱਪ ਕੱਢ ਲਈ ਤੇ ਆਪਾਂ ਜੁਝਾਰ ਨੂੰ ਵੀ ਅੱਜ ਧੁੱਪ ਲਵਾਤੀ, ਠੀਕ ਹੈ, ਨਵਾ ਕੇ ਉਹਦੇ ਵਧੀਆ ਉਹਨੂੰ ਕੱਸ ਕੁੱਸ ਕੇ ਧੁੱਪੇ ਬਿਠਾਤਾ ਕਿਰਾਂ ਅੱਜ, ਵੀ ਮੰਮੀ ਇਹਨੂੰ ਕਿਰਾਂ ਪੂਰੀ ਰੱਜਵੀਂ ਧੁੱਪ ਲਵਾ ਦੇ, ਕਿਉਂਕਿ ਜਿੱਦੇ ਦਾ ਉਹ ਹੋਇਆ ਵਿਚਾਰਾ, ਹੁਣ ਪਰਸੋਂ ਚੌਥੇ ਇੱਕ ਵਾਰੀ ਧੁੱਪ ਨਿਕਲੀ ਸੀਗੀ, ਉਹਦੇ ਮਾੜੀ ਜਿਹੀ ਧੁੱਪ ਲਗਾਈ ਹੈ, ਕਿਉਂਕਿ ਬੱਚੇ ਨੂੰ ਧੁੱਪ ਲਗਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਹਨਾ। ਤੇ ਹੁਣ ਇੱਕ ਵਾਰੀ ਆਪਾਂ ਅੱਜ ਉਹਨੂੰ ਧੁੱਪ ਲਵਾਤੀ, ਕਿਉਂਕਿ ਅੱਜ ਧੁੱਪ ਜਿਹੜੀ ਹੈਗੀ ਸੀ ਥੋੜੀ ਜੀ ਨਿਕਲੀ ਸੀਗੀ। ਤਾਂ ਧੁੱਪ ਨਿਕਲਣ ਕਾਰਨ ਹੀ ਆਪਾਂ ਘਰੋਂ ਨਿਕਲੇ ਆ ਤੇ ਆਪਾਂ ਘਰ ਦੇ ਜਿਹੜੇ ਹੈਗੇ ਹੈਗੇ ਉਹ ਕੰਮ ਧੰਦੇ ਨਿਬੇੜ ਕੇ ਹੁਣ ਸੋਚਿਆ ਸੀ ਬੁਟੀਕ ਦਾ ਕੰਮ ਦੇਖ ਲਾਂਗੇ ਜਾ ਕੇ, ਠੀਕ ਹੈ। ਤੇ ਥੋੜਾ ਬਹੁਤ ਜਿਹੜਾ ਜੁਝਾਰ ਦਾ ਕੰਮ ਕਰਨਾਗਾ, ਉਹਦੇ ਵਾਸਤੇ ਜਿਹੜੀਆਂ ਥੋੜੀਆਂ ਬਹੁਤ ਚੀਜ਼ਾਂ ਲੈਣੀਆਂ ਨੇ, ਸ਼ਾਪਿੰਗ ਕਰਨੀ ਆ, ਉਹਦੇ ਵਾਸਤੇ ਉਹ ਕਰ ਆਵਾਂਗੇ। ਤੇ ਇੰਨੇ 'ਚ ਜਿਹੜਾ ਹੈਗਾਗਾ ਥੋੜੇ ਬਹੁਤ ਜਿਹੜੇ ਕੰਮ ਆਗੇ ਉਹ ਨਿਬੜ ਜਾਣਗੇ, ਕਿਉਂਕਿ ਜਦੋਂ ਦਾ ਜੁਝਾਰ ਆਇਆਗਾ ਤਾਂ ਜੁਝਾਰ ਦੇ ਵਿੱਚ ਹੀ ਆਪਾਂ ਬਿਜ਼ੀ ਆ ਤੇ ਹੋਰ ਕੋਈ ਕੰਮ ਨਹੀਂ ਹੁੰਦਾ। ਹੁਣ ਵੀ ਬਸ ਉਹਨੂੰ ਫੀਡ ਦੇ ਕੇ ਵੀ ਚਲੋ ਦੋ ਘੰਟੇ ਉਹਨੇ ਸੌਂ ਜਾਣਾ ਆਰਾਮ ਨਾਲ, ਦੋ ਘੰਟਿਆਂ ਦੇ ਵਿੱਚ ਵਿੱਚ ਆਪਾਂ ਕੰਮ ਫਿਨਿਸ਼ ਕਰਕੇ, ਠੀਕ ਹੈ, ਘਰੇ ਪਹੁੰਚ ਜਾਣਾ। ਬਾਕੀ ਨਵੇਂ ਨਵੇਂ ਪੇਰੈਂਟਸ ਬਣੇ ਆ ਬਈ, ਰਾਤ ਨੂੰ ਉਹ ਜਗਾਉਂਦਾਗਾ, ਦਿਨੇ ਤਾਂ ਨਹੀਂ ਇੰਨਾ ਤੰਗ ਕਰਦਾ, ਰਾਤ ਨੂੰ ਉਹ ਬਹੁਤ ਤੰਗ ਕਰਦਾ। ਤੇ ਇਹ ਸਾਰਿਆਂ ਨੂੰ ਹੀ ਪਤਾ ਹੋਣਾ ਹਨਾ, ਜਰੂਰ ਕਮੈਂਟ ਕਰਕੇ ਦੱਸਿਓ ਵੀ ਜਵਾਕ ਕਈ ਕਰਦੇ ਹੁੰਦੇ। ਇੱਕ ਜਦੋਂ ਵੀ ਉਹ ਕੋਈ ਨਵੀਂ ਚੀਜ਼ ਕਰਦਾਗਾ ਤਾਂ ਸਾਨੂੰ ਐ ਲੱਗਦਾ ਹੁੰਦਾ ਵੀ ਯਾਰ ਵੀ ਆਹ ਐ ਕਿਉਂ ਕਰ ਰਿਹਾ ਹੈਗਾ, ਆਹ ਐਵੇਂ ਕਿਉਂ ਕਰ ਰਿਹਾ, ਹਿਚਕੀ ਲੱਗੇ ਤੋਂ ਵੀ ਇਹਨੂੰ ਇੰਨੀ ਹਿਚਕੀ ਕਿਉਂ ਆਉਂਦੀ ਆ। ਤਾਂ ਫਿਰ ਸਾਨੂੰ ਪਤਾ ਲੱਗਿਆ ਵੀ ਹਿਚਕੀ ਲੱਗੇ ਤੋਂ ਭਾਈ ਉਹਦੀ ਭੁੱਖ ਵੱਧਦੀ ਹੁੰਦੀ ਆ ਹਨਾ।
ਤੇ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਐਕਸਪੀਰੀਅੰਸ ਹੈ ਨਹੀਂ ਪਹਿਲਾਂ, ਵੀ ਹੁਣ ਨਵਾਂ ਐਕਸਪੀਰੀਅੰਸ ਆਪਾਂ ਦੇਖ ਰਹੇ ਹਾਂ, ਹਨਾ। ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਬੱਚੇ 'ਚ ਨਵੀਂ ਨਵੀਂ ਡਿਵੈਲਪਮੈਂਟ ਹੁੰਦੀ ਆ, ਬਟ ਆਪਾਂ ਘਬਰਾ ਜਾਂਦੇ ਆ ਥੋੜਾ ਜਿਹਾ। ਜਦੋਂ ਬੱਚਾ ਹਸਪੀਟਲ 'ਚੋਂ ਆਇਆ ਹੋਵੇ ਫਿਰ ਥੋੜਾ ਜਿਹਾ ਜ਼ਿਆਦਾ ਡਰ ਹੋ ਜਾਂਦਾ। ਬਾਕੀ ਸਹੀ ਚੱਲ ਰਿਹਾ ਗਾ ਤੇ ਵਧੀਆ weight ਵਗੈਰਾ ਉਹਦਾ ਸਹੀ ਜਾ ਰਿਹਾ ਗਾ। ਤਾਂ ਜਲਦੀ ਤੁਹਾਨੂੰ ਆਪਾਂ ਜੁਝਾਰ ਨਾਲ ਮਿਲਾ ਦੇਣਾਗਾ। ਤਾਂ ਹੁਣ ਆਪਾਂ ਜਾ ਰਹੇ ਹਾਂ ਬੁਟੀਕ ਤੇ, ਮਿਲਦੇ ਹਾਂ ਆਪਾਂ ਬੁਟੀਕ ਤੇ ਜਾ ਕੇ, ਦੇਖਦੇ ਹਾਂ ਕੀ ਕੰਮਕਾਰ ਹੋਇਆ ਤੇ ਫਿਰ ਆਪਾਂ ਮਿਲਾਂਗੇ ਸ਼ਾਪਿੰਗ ਪੁਆਇੰਟ ਤੇ ਜਾ ਕੇ, ਜਿੱਥੇ ਆਪਾਂ ਜੁਝਾਰ ਦੀ ਕਰਨੀ ਹੈ ਸ਼ਾਪਿੰਗ। ਹਾਂਜੀ ਬਈ, ਆਪਾਂ ਪਹੁੰਚ ਗਏ ਬੁਟੀਕ ਤੇ, ਠੀਕ ਆ, ਆਪਦਾ ਕੰਮ ਫਿਨਿਸ਼ ਕਰਨਾ ਅੱਜ ਬੜੇ ਦਿਨਾਂ ਬਾਅਦ। ਹੈਲੋ ਹਣੀ ਬਣੀ, ਹਣੀ ਦਾ ਸਾਡੀ ਦਾ ਵਿਆਹ ਹੈਗਾ ਭਾਈ, ਪਹਿਲਾਂ ਦੀ ਪ੍ਰੀ ਵੈਡਿੰਗ ਆ ਹਨਾ, ਫਿਰ ਵਿਆਹ ਇਹਦਾ ਫਰਵਰੀ ਦੇ ਵਿੱਚ, ਇਹਦਾ ਵਿਆਹ ਅਟੈਂਡ ਕਰਾਂਗੇ। ਦੁਪੱਟਾ ਲਿਆ ਉਹਦਾ ਹਣੀ। ਤੇ ਬਾਕੀ ਆਪਾਂ ਜਿਹੜੇ ਨਵੇਂ ਸੂਟ ਪੀਸ ਤਿਆਰ ਕੀਤੇ ਹੈਗੇ ਉਹ ਵੀ ਚੱਲ ਵੀਡੀਓ ਬਣਾ ਲੈਂਦੇ ਆ, ਮੈਂ ਕਿਹਾ ਬਹਾਨੇ ਨਾਲ ਦਿਖਾਏ ਜਾਣਗੇ। ਸ਼ੇਡ ਕਾਰਡ ਆ, ਇਹਦੇ ਵਿੱਚੋਂ ਆਪਾਂ ਜਿਹੜੇ ਜਿਹੜੇ ਫੈਬਰਿਕ ਅੱਜ ਡਾਈ ਕਰਵਾਉਣੇ ਆ ਹਨਾ, ਉਹ ਮੈਂ ਦੱਸ ਰਹੀ ਆ ਹਣੀ ਨੂੰ, ਡਾਈ ਕਰਵਾ ਦੂਗੀ। ਇਹਦੀ ਚੁਟਕੀ ਜੀ ਪਿੱਛੇ ਉਹਦੇ ਵਾਲੀ ਓਕੇ ਆ ਭੈਣੇ, ਬਸ ਜਮਾ ਓਕੇ ਆ। ਆਹ ਸੂਟ ਬਾਈ ਆਪਾਂ ਪਿਓਰ ਕਰੇਪ ਤੇ ਤਿਆਰ ਕੀਤਾ ਗਾ, ਪ੍ਰੋਪਰ ਇਹਦੇ ਹੈਂਡ ਵਰਕ ਆ, ਠੀਕ ਆ, ਸਲਵਾਰ ਤੇ ਆਹ ਵਾਲਾ ਸਾਰਾ ਇਹਦੇ ਸੂਟ ਤੇ ਆਹ ਵਾਲੀ ਲੇਸ ਲਗਾਈ ਹੈਗੀ, ਠੀਕ ਆ। ਕੁੜੀ ਨੇ, ਇਹ ਕੁੜੀ ਨੇ ਆਪਦੀ ਚੁਆਇਸ ਦਾ ਰੈਡੀ ਕਰਵਾਇਆ ਬਾਈ ਸੂਟ, ਠੀਕ ਹੈ। ਘੇਰੇ ਤੇ ਵੀ ਇਹਦੀ ਲੇਸ ਲੱਗੀ ਆ, ਪਿੱਛੇ ਵੀ ਲੱਗੀ ਹੋਈ ਆ। ਪ੍ਰੋਪਰ ਇਹ ਤੇ ਸਾਰਾ ਜਿਹੜਾ ਹੈਗਾ ਇਹ ਹੈਂਡ ਵਰਕ ਕੀਤਾ ਹੋਇਆਗਾ। ਇਹਨੂੰ ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ। ਤੇ ਇੱਕ ਸੂਟ ਬਾਈ ਆਹ, ਤੁਸੀਂ ਵੀ ਇਹ ਕਿਸੇ ਵੀ ਕਲਰ ਨਾਲ ਵਾਈਟ ਨਾਲ ਕੰਟਰਾਸਟ ਕਰਕੇ ਬਣਵਾ ਸਕਦੇ ਹੋ। ਇਹ ਸਾਰਾ ਇੱਥੇ ਮਸ਼ੀਨ ਵਰਕ ਹੋਇਆ ਹੋਇਆਗਾ, ਠੀਕ ਆ। ਵਿੱਚ ਜਰੀ ਦੇ ਡਾਟਸ ਦਿੱਤੇ ਨੇ, ਨਾਲ ਸੈਮੀ ਔਰਗੈਂਜ਼ਾ ਦਾ ਦੁਪੱਟਾ ਤੇ ਉੱਪਰ ਬਹੁਤ ਸੋਹਣੀ ਲੇਸ ਲੱਗੀ ਹੋਈ ਆ। ਤੇ ਇਹ ਜਿਹੜਾ ਹੈਗਾਗਾ ਆਹ ਹੈਗਾਗਾ ਫਿਓਨਾ ਦੇ ਵਿੱਚ ਸਟੱਫ ਤਿਆਰ ਹੋਇਆ, ਆਹ ਸਿਲਕ ਦੇ ਵਿੱਚ ਆ, ਠੀਕ ਹੈ ਜੀ। ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਚੱਲ ਹਣੀ ਕਰਦੇ ਪੈਕ ਇਹਨੂੰ। ਓਏ ਲੈ ਫੇਰ ਕਿੱਡੀ ਕੀ ਗੱਲ ਆ, ਤੇਰਾ ਵਿਆਹ, ਤੇਰੇ ਜਿਹਦਾ ਵਿਆਹ ਹੁੰਦਾ ਉਹਦਾ ਹਰੇਕ ਸੂਟ 'ਚ ਨੀਤ ਪਾਉਣ ਦਾ ਹੱਕ ਬਣਦਾ ਹੀ ਬਣਦਾ। ਹਾਂਜੀ ਬਈ, ਇੱਕ ਆਪਾਂ ਆਹ ਵਾਲਾ ਸੂਟ ਤਿਆਰ ਕੀਤਾ, ਇਹਦੇ ਵਿੱਚ ਆਪਣੇ ਕੋਲ ਹੋਰ ਕਲਰ ਪਏ ਨੇ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਤੇ ਇਹ ਤੁਸੀਂ ਮੇਰੇ ਪਾਇਆ ਦੇਖਿਆ ਹੋਣਾ ਡਿਜ਼ਾਈਨ, ਸੈਮੀ ਔਰਗੈਂਜ਼ਾ ਦਾ ਦੁਪੱਟਾ ਬਈ, ਇਹ ਡਬਲ ਡਾਈ ਹੋਇਆਗਾ, ਠੀਕ ਆ, ਘੇਰੇ ਤੇ ਵੀ ਲੱਗਿਆ ਹੋਇਆਗਾ। ਤੇ ਬਾਕੀ ਬਈ ਇਹ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਤੇ ਮਸ਼ੀਨ ਵਰਕ ਕਰਵਾਇਆ ਆਪਾਂ, ਠੀਕ ਹੈ। ਤੇ ਨਾਲ ਇਹਦੇ ਸਲਵਾਰ ਤੇ ਵੀ ਆਪਾਂ ਵਰਕ ਕਰਵਾਇਆ ਹੋਇਆ ਪੈਚ ਲਗਾ ਕੇ। ਕਿਸੇ ਵੀ ਕਲਰ 'ਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਮੈਂ ਤੁਹਾਡੇ ਨਾਲ ਇਹਨਾਂ ਕਲਰ ਵੀ ਸ਼ੇਅਰ ਕਰ ਦੂੰਗੀ, ਠੀਕ ਹੈ ਜੀ। ਹਾਂਜੀ ਬਾਈ, ਹਾਂ ਸਹੀ ਗੱਲ ਆ, ਦੁਪੱਟੇ ਛੋਟੇ ਕੱਟ ਲੈਣੀ ਆ, ਫਿਰ ਉਹ ਵੇਸਟ ਜਾਂਦੇ ਆ ਭੈਣੇ, ਦੁਬਾਰੇ ਕਟਾਉਣੀ ਆ। ਹਾਂਜੀ ਬਈ, ਆਹ ਵਾਲਾ ਤੁਸੀਂ ਡਿਜ਼ਾਈਨ ਪਹਿਲਾਂ ਦੇਖ ਹੀ ਚੁੱਕੇ ਹੋ, ਠੀਕ ਆ। ਸਾਰਿਆਂ ਨੇ ਤੁਸੀਂ ਬਹੁਤ ਪਸੰਦ ਕੀਤਾ ਤੇ ਸਾਰਿਆਂ ਨੂੰ ਜਿੰਨੇ ਵੀ ਕਲਾਇੰਟਾਂ ਨੂੰ ਮਿਲਿਆ ਸਾਰਿਆਂ ਨੇ ਇਹੀ ਬੜਾ ਸਲਾਹਿਆ ਡਿਜ਼ਾਈਨ, ਠੀਕ ਆ। ਤੇ ਇਹ ਜਾਰਜਟ ਤੇ ਤਿਆਰ ਹੁੰਦਾਗਾ ਬਾਈ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ, ਇਹ ਕੁੜੀ ਨੇ ਬਲੈਕ ਕਲਰ ਤੇ ਰੈਡੀ ਕਰਵਾਇਆਗਾ, ਠੀਕ ਹੈ। ਬਹੁਤ ਸੋਹਣਾ ਲੱਗ ਰਿਹਾ ਬਲੈਕ ਕਲਰ ਤੇ ਵੀ। ਜੇ ਤੁਸੀਂ ਵੀ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ ਤੇ। ਜਿਵੇਂ ਇਹਦੇ ਵਿੱਚ ਆਪਣੇ ਕੋਲੇ ਹੁਣ ਜਿਵੇਂ ਜਿਹੜਾ ਪਿਸਤਾ ਕਲਰ ਸੀ, ਠੀਕ ਆ, ਉਹ ਰੈਡੀ ਪਿਆਗਾ। ਭੈਣੇ ਐਨਕ ਚੱਕੋ ਫਿਰ ਭੁੱਲ ਜਾਓਗੇ। ਪਿਸਤਾ ਕਲਰ ਰੈਡੀ ਆ, ਠੀਕ ਆ, ਉਹ ਵੀ ਰੈਡੀ ਹੋ ਗਿਆ ਪਿਸਤਾ ਕਲਰ। ਇੱਕ ਇਹਦੇ ਵਿੱਚ ਕਲਾਇੰਟ ਨੇ ਰੈਡੀ ਕਰਵਾਇਆ ਸੀਗਾ ਬਈ। ਰਾਇਲ ਬਲੂ ਕਿੱਥੇ ਰੱਖਤਾ?
ਰਾਇਲ ਬਲੂ ਹੈ। ਹਾਂ, ਇੱਕ ਇਹ ਪਿਓਰ ਕਰੇਬ ਚ ਕਲਾਇੰਟ ਨੇ ਰੈਡੀ ਕਰਵਾਇਆਗਾ ਰਾਇਲ ਬਲੂ ਕਲਰ ਤੇ, ਠੀਕ ਆ। ਇਹ ਰਾਇਲ ਬਲੂ ਕਲਰ ਪਹਿਲਾਂ ਵੀ ਮੈਂ ਸ਼ੇਅਰ ਕੀਤਾ ਹੋਇਆ, ਪਰ ਪਹਿਲਾਂ ਜਾਰਜਟ 'ਚ ਕਰਵਾਇਆ ਸੀ, ਇਹ ਕੁੜੀ ਨੇ ਕਰਵਾਇਆ ਰਾਇਲ ਬਲੂ ਪਿਓਰ ਕਰੇਬ ਤੇ। ਤਾਂ ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ ਬਈ, ਤੇ ਆਪਾਂ ਜਿਹੜੇ ਹੈਗੇ ਅੱਜ ਕੱਪੜੇ ਡਿਸਪੈਚ ਕੀਤੇ ਨੇ, ਪਿਓਰ ਹੈਂਡ ਵਰਕ ਦਾ ਆਹ ਵਾਲਾ ਸੂਟ ਆ, ਠੀਕ ਆ। ਇਹਦੀ ਮੈਂ ਤੁਹਾਨੂੰ ਦੱਸਤੀ ਵੀਡੀਓ। ਤੇ ਆਹ ਪਿਸਤੇ ਵਾਲੀ ਸੂਟ ਨੇ ਉਹ ਸੇਮ ਜਿਹੜੇ ਹੈਗੇ ਆ। ਆਹ ਰਸਟ ਔਰੇਂਜ ਪਹਿਲਾਂ ਵੀ ਤੁਸੀਂ ਇਹਦਾ ਡਿਜ਼ਾਈਨ ਦੇਖਿਆ, ਆਹ ਡਿਜ਼ਾਈਨ ਵੀ ਸ਼ੇਅਰ ਕਰਤਾ ਮੈਂ, ਆਹ ਡਿਜ਼ਾਈਨ ਮੈਂ ਸ਼ੇਅਰ ਕੀਤਾ ਹੋਇਆ ਤਾਂ ਨਹੀਂ ਇਹਦੀ ਅੱਜ ਫੋਟੋ ਕੀਤੀ। ਆਹ ਡਿਜ਼ਾਈਨ ਵੀ ਸ਼ੇਅਰ ਕਰਤਾ, ਆਹ ਡਿਜ਼ਾਈਨ ਵੀ ਸ਼ੇਅਰ ਕਰਤਾ, ਆਹ ਵੀ ਤੁਹਾਨੂੰ ਦਿਖਾਤਾ ਤੇ ਆਹ ਤਾਂ ਨਹੀਂ ਦਿਖਾਇਆ ਕਿਉਂਕਿ ਇਹ ਵਾਲਾ ਸਟੱਫ ਕਈ ਵਾਰ ਨਹੀਂ ਮਿਲਦਾ ਦੁਬਾਰੇ, ਬਟ ਮੈਂ ਇਹਦੀ ਫੋਟੋ ਜ਼ਰੂਰ ਸ਼ੇਅਰ ਕਰੂੰਗੀ ਤੁਹਾਡੇ ਨਾਲ। ਤੇ ਆਹ ਵਾਲੇ ਜਿਹੜੇ ਹੈਗੇ ਆ ਪੀਸ ਆਪਣੇ ਅੱਜ ਹੋ ਚੱਲੇ ਡਿਸਪੈਚ। ਹਾਂਜੀ ਬਈ, ਆਹ ਵਾਲੀ ਜਿਹੜੀ ਹੈਗੀ ਆ, ਆਹ ਵਾਲਾ ਸੂਟ ਆਗਾ ਉਹ ਜਿਹੜਾ ਤੁਹਾਨੂੰ ਦਿਖਾ ਰਹੀ ਸੀ, ਆ ਐਵੇਂ ਤੇ ਵਰਕ ਕੀਤਾ ਹੋਇਆ, ਤੁਸੀਂ ਇਹ ਵੀ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ 'ਚ।
ਪੈਸੇ
ਲੋ ਬਈ, ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ ਕੰਨੀ ਨੂੰ ਬਹੁਤ ਟਾਈਮ ਬਾਅਦ, ਠੀਕ ਹੈ। ਬਾਜ਼ਾਰ ਕੰਨੀ ਨੂੰ ਜਾ ਰਹੇ ਹਾਂ, ਕਚਹਿਰੀ ਰੋਡ ਤੇ ਆਏ ਹਾਂ ਤੇ ਹੁਣ ਆਪਾਂ ਜਾਵਾਂਗੇ ਬੇਬੀ ਹੱਗ, ਠੀਕ ਹੈ। ਤੇ ਉੱਥੇ ਆਪਾਂ ਦੇਖਦੇ ਹਾਂ ਉਹਦੀ ਸ਼ਾਪਿੰਗ ਕਰਕੇ ਆਉਣੇ ਛੋਟੂ ਦੀ।
ਪ੍ਰੀਤ, ਯਾਰ, ਵਾਈਟ ਥਾਰ ਵੀ ਐਡੀ।
ਹੂੰ ਰਿੱਕੀ ਕਹਿੰਦਾ ਮਨਪ੍ਰੀਤ ਵਾਈਟ ਥਾਰ ਵੀ ਐਡੀ ਮਾੜੀ ਨਹੀਂ ਲੱਗਦੀ। यस, इस पे बस थोड़ा सा ना पैसे ही ज्यादा लगता है रिक्की, कार तो बहुत अच्छी है, जीप है ना, जीप आना है।
हमारे पास बहुत पैसा है।
अरे बबुआ, फिर मेरे को देना तेरा पैसा।
हमने ये बिल्डिंग बना दी।
अरे वाह, क्या बात है, आपका नामो निशान नहीं है यहाँ पर कोई।
हमने ये बिल्डिंग बनाई है, इसका किराया अभी तक हमें नहीं आने लगा।
ਠੀਕ ਹੈ, ਠੀਕ ਹੈ। ਹਲੇ ਮਤਲਬ ਕਿ ਇੱਥੋਂ ਹੀ ਕਮਾ ਕੇ ਇਹਦੇ ਉੱਪਰ ਹੀ ਲਾਈ ਜਾਂਦੇ ਹੋ ਤੁਸੀਂ, ਇਨਵੈਸਟ ਕਰ ਰਹੇ ਹੋ।
ਜਬ ये आएगा। यस, हमने हमने इसी सर्दियां इसमें एसी लगवाए हैं।
ਅੱਛਾ, ਸਰਦੀਆਂ ਚ ਕੌਣ ਏਸੀ ਲਓ?
हम लगवाते हैं।
आप तो फिर पक्के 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 वाले मेंटल भैया है हैं?
सर्दियों में एसी लगवाते हैं, गर्मियों में हीटर लगवाते हैं।
ठीक है, आपका कोई मुकाबला नहीं है सर। हम कचहरी चौक में पहुंच चुके हैं। ਕਿੰਨੀ ਮਾੜੀ ਹਿੰਦੀ ਆ ਓਏ ਆਪਣੀ ਹੈ।
ਮੇਰੀ ਤਾਂ ਠੀਕ ਸੀ।
ਮੈਂ ਮੈਂ ਅੜਕ ਜਾਂਦੀ ਆ, ਮੈਂ ਤਾਂ ਪੰਜਾਬੀ ਬੋਲਦੀ ਆ ਇਕੱਲੀ ਵਧੀਆ ਬਸ, ਇੰਗਲਿਸ਼ ਵੀ ਨਹੀਂ ਆਉਂਦੀ।
ਫਿਰ ਆਪਾਂ ਨੂੰ ਪੰਜਾਬੀ ਬੋਲਣੀ ਚਾਹੀਦੀ ਹੈ, ਹੋਰ ਹਿੰਦੀ ਬੋਲ ਕੇ ਕੀ ਲੈਣਾ?
ਹਾਂ, ਯੈਸ, ਜਮਾ।
ਯੈਸ।
ਲਓ ਬਈ, ਆਪਾਂ ਪੁਲ ਤੇ ਚੜ ਚੁੱਕੇ ਆ, ਹੁਣ ਆਪਾਂ ਪਹੁੰਚ ਕੇ ਉੱਥੇ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਹਨਾ, ਗ੍ਰੀਨ ਕਲਰ ਵੀ ਸੋਹਣਾ ਗਾ, ਆਹ ਵਾਈਟ ਵੀ ਮੈਨੂੰ ਤਾਂ ਵਧੀਆ ਲੱਗਿਆ।
ਇੱਕ ਉਹ ਬਲੂ ਵੀ ਕੱਢਿਆ ਗਿਆ ਜੀ, ਉਹਦੇ ਪਿੱਛੇ ਲੱਗਿਆ।
ਹੂੰ।
ਹਾਂ, ਬਲੂ ਵੀ ਮੈਂ ਦੇਖ ਲਿਆ।
ਰੇਨਬੋ ਕਲਰ ਹੈ।
ਇੱਕ ਜਵਾਕਾਂ ਖਾਤਰ ਜੇ ਕੋਈ ਇਨਰ ਲੈਣੇ ਆ ਨਾ,
ਬਾਕੀ ਇਹਦੇ ਵਿੱਚ ਹਾਂ, ਮੈਨੂੰ ਦੂਸਰੀਆਂ ਵੀ ਟੋਪੀਆਂ ਦਿਖਾ ਦਿਓ ਥੋੜੀ ਜਿਹੀ ਮੋਟੀ ਹੋਵੇ।
ਇਹੋ ਜਿਹੇ ਇਨਰ ਲਓ ਜਿਹਦੇ ਆ ਬਟਨ ਹੁੰਦੇ ਜਿਹੜੇ ਖੁੱਲ੍ਹ ਕੇ ਆਸਾਨ ਨਾਲ ਪੈ ਜਾਂਦਾ ਹਨਾ।
ਹੂੰ, ਉਹ ਵੀ ਦਿਖਾ ਦਿਓ। ਹੁਣ ਇਹਦੇ ਵਿੱਚ ਬਾਈ ਮੈਂ ਸਾਰੇ ਰੰਗ ਸੁੱਟ ਕਿੱਥੇ ਪਿਆ?
ਉੱਥੇ ਪਏ ਨੇ, ਦੇਖ ਲੈ, ਆਹ ਪਲੇ ਕਰਕੇ।
ਚੱਲ ਇੱਕ ਮਿੰਟ ਬਾਈ।
ਕੋਈ ਗੱਲ ਨਹੀਂ, ਚੈੱਕ ਕਰ ਲੈ ਇਹਦੇ ਵਿੱਚ। ਇੱਕ ਸੌ ਸੈਂਤੀ ਚੁਹੱਤਰ ਇੱਕੀ, ਇੱਕ ਸੌ ਸੈਂਤੀ ਚੁਹੱਤਰ ਇੱਕੀ।
ਕਿੰਨੇ ਸਾਲ ਦੇ ਬੱਚਿਆਂ ਲਈ ਹੁੰਦਾ ਜੀ ਇਹ?
ਇਹ ਤਾਂ ਸ਼- ਬੈਠਣ ਲੱਗਦਾ ਬੱਚਾ ਉਦੋਂ ਕੰਮ ਆਉਂਦਾ ਜੀ। ਇਹ ਚੀਜ਼ ਆਉਂਦੀ ਹੈ ਜੇ ਨਿਊ ਬੋਰਨ ਤੋਂ ਕੰਮ ਆਉਂਦੀ।
ਇਹ ਕਿੰਨੇ ਸਾਲ ਦੇ ਬੱਚਿਆਂ ਲਈ ਹੁੰਦਾ ਜੀ?
ਇਹ ਛੇ ਸਾਲ ਤੱਕ ਯੂਜ਼ ਹੋ ਜਾਂਦੀ ਹੈ।
ਬਹਿਣ ਕਿੰਨੇ ਸਾਲ ਦਾ ਬੱਚਾ ਲੱਗਦਾ ਇਹ ਚ?
ਜਦੋਂ ਤੋਂ ਬੱਚਾ ਬੈਠਣ ਲੱਗ ਜਾਏ, ਛੇ ਮਹੀਨੇ।
ਛੇ ਮਹੀਨੇ ਤੋਂ ਬਾਅਦ ਚਲਾ ਦੋ ਕੰਮ ਬਸ।
ਹਾਂਜੀ, ਆਹ ਸਲੀਪਿੰਗ ਵਾਲੀ ਆ ਜਾਂਦੀ ਹੈ ਜੀ।
ਠੀਕ ਹੈ।
ਹੈਂ?
ਇਹ ਸਲੀਪਿੰਗ ਆ ਜਾਂਦੀ ਹੈ।
ਆਹ ਵੀ ਚੀਜ਼ ਵਧੀਆ ਹਨਾ, ਇਹ ਮਹਿੰਗਾ ਹੋਊ ਉਦੋਂ।
ਨਹੀਂ, ਇਹ ਵੀ ਛੇ ਹਜ਼ਾਰ ਤੋਂ ਸਟਾਰਟਿੰਗ ਹੈ ਜੀ। ਬਾਕੀ ਇਹ ਤੇ ਡਿਸਕਾਊਂਟ ਚੈੱਕ ਕਰ ਲਓ।
ਇਹ ਤੇ ਡਿਸਕਾਊਂਟ ਹੈਗਾ? ਕਿੰਨੇ ਦਾ ਪਊਗਾ ਫਿਰ ਇਹ ਡਿਸਕਾਊਂਟ ਕਰਕੇ?
ਹੈਗਾ, ਮੈਂ ਚੈੱਕ ਕਰ ਲੈਂਦੀ ਹਾਂ। ਕੋਮਲ,
ਆਹ
ਤੂੰ ਦੱਸ।
ਇੱਕ ਆਰਟੀਕਲ ਚੈੱਕ ਕਰਿਓ।
ਵਧੀਆ ਰਿੱਕੀ, ਇੱਕ ਤਾਂ ਉਹਨੂੰ ਆਹ ਚੀਜ਼ ਲੈ ਕੇ ਜਾਵਾਂਗੇ ਆਪਾਂ ਜਦੋਂ ਥੋੜਾ ਜਿਹਾ ਹੋ ਗਿਆ
ਇੱਕ ਸੱਤ
ਹਾਂ
ਬੋਲ ਪਾਈ ਇਹਦੇ ਵਿੱਚ
ਇੱਕ ਸੱਤ ਸੱਤ
ਹਾਂ।
ਹਨਾ।
ਤਿੰਨ ਅੱਠ।
ਕਹਿੰਦਾ ਕੋਈ ਸੌਫਟ ਟੋਏ ਲੈਣਾ ਗਾ? ਮੈਂ ਕਿਹਾ ਮੈਂ ਆਪਦੇ ਵਾਸਤੇ ਚਾਹੇ ਲੈ ਲਾਂ ਹੈ, ਇਹ ਤਾਂ ਕੁਛ ਨਹੀਂ ਫੜਦਾ।
ਹੁਣ ਤਾਂ ਵੈਸੇ ਹੁਣ ਤਾਂ ਆਪਾਂ ਤੋਂ ਜੁਝਾਰ ਹੀ ਲੋਟ ਆਇਆ ਕਰੂ।
ਹਾਂ, ਜੁਝਾਰੀ ਲੋਟ ਆਇਆ ਕਰੂ ਹੁਣ।
ਬਾਬਾ, ਇਹ ਜਵਾਕਾਂ ਦਾ ਸਮਾਨ ਹੀ ਬਾਹਲਾ ਮਹਿੰਗਾ ਯਾਰ, ਪਤਾ ਨਹੀਂ ਆਪੇ ਹੀ ਬਾਹਲੇ ਮਹਿੰਗੇ ਤੋਂ ਤੁਰੇ ਫਿਰਦੇ ਆ।
ਇੱਥੇ ਜੇ ਉਹਨੂੰ ਲੈ ਆਇਓ, ਮੈਨੂੰ ਲੱਗਦਾ ਜੋ ਵੱਡਾ ਹੋ ਗਿਆ ਥੋੜਾ। ਨਹੀਂ ਰਿੱਕੀ, ਬੱਚਿਆਂ ਦਾ ਸੱਚੀ ਮਹਿੰਗਾ ਗਾ, ਕਿਸ ਤੋਂ ਮਰਜ਼ੀ ਪੁੱਛ ਲੈ।
ਹਾਂ। ਅੱਛਾ ਜੀ, ਸਾਰੇ ਜਣੇ ਦੱਸਿਓ ਫਿਰ ਤੁਸੀਂ ਵੀ, ਇਹ ਕਹਿੰਦੀ ਕਿਸੇ ਤੋਂ ਮਰਜ਼ੀ ਪੁੱਛ ਲਓ। ਸੱਚੀ ਜਵਾਕਾਂ ਦਾ ਸਮਾਨ ਇੰਨਾ ਮਹਿੰਗਾ ਹੁੰਦਾ ਯਾਰ? ਬਾਕੀ ਸਟੋਰ ਸਟੋਰ ਤੇ ਡਿਪੈਂਡ ਆ ਹਨਾ।
ਕੋਸਟਲੀ ਨਹੀਂ।
ਹੂੰ।
ਨੋ ਬੇਬੀ, ਐਸੇ ਨਹੀਂ ਕਰਨਾ।
ਆ ਦੇਖ ਓਏ,
ਹੂੰ, ਕੀ ਦੇਖਾਂ?
ਦੇਖ ਬੂਟ ਦੇਖ ਇੱਧਰ।
ਹਾਂ
ਆ ਦੇਖ ਤੂੰ, ਆ ਦੇਖ ਕਿੰਨੀ ਘੈਂਟ ਚੀਜ਼ ਆ।
ਹਾਂ, ਇਹ ਬਹੁਤ, ਇਹ ਇਹਦਾ ਸਾਈਜ਼ ਪੁੱਛ, ਇਹਦਾ ਪੁੱਛਿਆ ਰੇਟ?
ਹਾਂ ਮੈਂ ਯੈਸ, ਆ ਜਾ ਆ ਜਾ, ਲੈ ਫੜ, ਵੀਡੀਓ ਬਣਾਵਾਂ।
ਲੋ ਬਈ, ਆਪਾਂ ਸ਼ਾਪਿੰਗਾਂ ਕਰਕੇ, ਰਿੱਕੀ ਨੇ ਵੀ ਆਪਦੀਆਂ ਕਾਫੀ ਸਾਰੀਆਂ ਸ਼ਾਪਿੰਗਾਂ ਜਿਹੜੀਆਂ ਉਹ ਕਰ ਲਈਆਂ ਨੇ। ਹੱਦ ਹੋ ਗਈ ਜਮੀ ਲੈ।
ਹੋਰ ਵੱਡੇ ਭਾਈ ਉੱਤੇ ਨਾ ਚੜਾ ਦੀ।
ਹਾਂ, ਤੇ ਆਪਾਂ ਬਈ ਅਹ ਲੋਫਰ ਵਾਲਿਆਂ ਦੇ ਗਏ ਸੀਗੇ, ਉੱਥੋਂ ਸ਼ਾਪਿੰਗ ਕਰ ਲਈ ਰਿੱਕੀ ਨੇ, ਨਾ ਰਿੱਕੀ?
ਯੈਸ।
ਬਾਲੇ ਸਾਰੇ ਪੈਸੇ ਲਾਇਆ ਆ ਮੁੰਡਾ, ਮਸਾਂ ਹੀ ਲਾਉਂਦਾ ਪਰ ਇਹ ਇੰਨੇ ਕੁ ਪੈਸੇ ਮਸਾਂ, ਉਹ ਵੀ ਜਿਗਰਾ ਦੇਣਾ ਪੈਂਦਾ ਇਹਨੂੰ ਵੀ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਚੱਲ ਚਾਰ ਪੰਜ ਵਿਆਹ ਨੇ, ਵਧੀਆ ਨਿਕਲ ਜਾਣਗੇ।
ਐਤਕੀ ਸ਼ਾਪਿੰਗ ਕੋਈ ਨਹੀਂ ਕਰੀ ਸੀ ਸਿਆਲਾਂ 'ਚ।
ਹਾਂ, ਕਿਉਂਕਿ ਬੇਬੀ ਦੇ ਵਿੱਚ ਹੀ ਸੀਗੇ ਆਪਾਂ ਉਲਝੇ ਹੋਏ।
ਤੇ ਚਲੋ ਬਾਈ, ਹੁਣ ਆਪਾਂ ਪਿੰਡ ਵਾਲੇ ਰਸਤੇ ਪੈ ਗਏ, ਠੀਕ ਆ। ਪਈ ਜਾਂਦੀਆਂ ਗਾਲਾਂ ਜਵਾਕ ਅੱਗੇ ਤਾਂ ਅੱਗੇ ਤਾਂ ਜਵਾਕ ਉੱਠਦਾ ਨਹੀਂ ਹੈਗਾ, ਘਰੋਂ ਬਹੁਤ ਗਾਲਾਂ ਪਈ ਜਾਂਦੀਆਂ ਨੇ। ਅੱਜ ਉਹ ਟਾਈਮ ਤੋਂ ਪਹਿਲੇ ਹੀ ਉੱਠ ਗਿਆ ਨਹਾ ਕੇ, ਨਹੀਂ ਤਾਂ ਉੱਠਦਾ ਨਹੀਂ ਹੁੰਦਾ ਕਾਫੀ ਟਾਈਮ।
ਆਹ ਚੇਂਜ ਆਉਂਦਾ ਲਾਈਫ 'ਚ।
ਤੇ ਆਹ ਚੇਂਜ ਹੁੰਦਾ ਲਾਈਫ 'ਚ। ਤੇ ਹੁਣ ਘਰੋਂ ਪਈ ਜਾਂਦੀਆਂ ਗਾਲਾਂ, ਜਿਹੜਾ ਕੰਮ ਰਹਿ ਗਿਆ ਉਹ ਵੀ ਅਸੀਂ ਛੱਡਿਆ ਏ ਵੀ ਛੱਡ ਪਰੇ, ਕੱਲ ਨੂੰ ਦੇਖਾਂਗੇ ਵੀ ਹੋਊਗਾ ਕਿ ਕੰਮ ਨਾ।
ਅੱਗੇ ਬੇ ਅੱਗੇ ਬੇਫਿਕਰ ਹੋ ਕੇ ਤੁਰੇ ਫਿਰਦੇ ਸੀ।
ਹਾਂ, ਅੱਗੇ ਕੋਈ ਫਿਕਰ ਨਹੀਂ ਹੁੰਦੀ ਸੀ, ਬੇਫਿਕਰੇ ਹੋਏ, ਨਾ ਕੋਈ ਫੋਨ ਆਉਂਦਾ ਪਿੱਛੇ ਵੀ ਆਉਂਗੇ ਕਿ ਨਹੀਂ, ਇਹ ਕਿੱਥੇ ਆ ਗਏ, ਗਾਲਾਂ ਪੈਂਦੀਆਂ। ਚਲੋ ਹਾਂ, ਤੇ ਆਪਾਂ ਪਹੁੰਚ ਗਏ, ਤੇ ਆਪਾਂ ਹੁਣ ਪਿੰਡ ਪਹੁੰਚ ਗਏ।
ਇਧਰੋਂ ਵਿਆਹ ਤੋਂ ਆਈਆਂ ਨੇ ਬਾਈ ਕੁੜੀਆਂ, ਟਿੱਕੇ ਲਾਏ ਵੇ ਆ।
ਹੁਣ ਘਰੇ ਜਾ ਕੇ ਕਰਦੇ ਆਂ ਜੁਝਾਰ ਨਾਲ ਗੱਲਾਂ ਬਾਤਾਂ, ਉਹਨੂੰ ਦੇਖਦੇ।
ਗੱਲਾਂ ਬਾਤਾਂ। ਹੂੰ।
ਗਾਲਾਂ ਵਾਲੀਆਂ ਪੈਣੀ
ਚੀਕ ਟਿਕ ਜਾ ਤੂੰ।
ਭਾਈ ਟਾਈਮ ਦੇਖਦਾ ਕੋਈ
ਅਸੀਂ ਤਿੰਨ ਵਜੇ ਗਏ ਅਸੀਂ।
ਫੋਨ ਦੇ ਵਿੱਚ।
ਹਾਂ, ਕਿੱਥੋਂ ਲਾਸਟ ਫੋਟੋ ਉੱਠੀ ਹੈ ਭਾਈ।
ਲੈ ਮੈਂ ਲਾਸਟ ਫੋਟੋ ਖਿੱਚੀ ਰੈਡੀ ਇਹਦੀ।
ਇਹ ਚੀਕਾਂ ਮਾਰ ਮਾਰ ਮਸਾਂ ਭਰਾਇਆ।
ਇਹ ਤਾਂ ਇਹ ਹੁਣ ਗਾਲਾਂ ਲੂਗਾ ਮੇਰੇ ਤੋਂ, ਉਹ ਜਮਾ ਨਹੀਂ ਰੋਂਦਾ, ਬੜਾ ਖਰਾਬ, ਜਿੱਦੇ ਕੰਮ ਉਹਦੇ ਰੋਣ ਲੱਗ ਜਾਂਦੇ। ਹੁਣ ਚੁੱਪ ਹੋ ਗਿਆ, ਮੈਂ ਕਿਹਾ ਚੁੱਪ ਹੋ ਗਿਆ ਹੁਣ।
ਅੱਛਾ।
ਹਾਂ, ਭੁੱਖਾ ਸੀਗਾ ਪਤਾ ਤਿੰਨ ਘੰਟੇ।
ਹੂੰ।
ਮੰਮੀ ਕਹਿੰਦੀ ਰੋ ਰੋ ਕੇ ਬੁਰਾ ਹਾਲ ਕਰਤਾ ਸਾਡਾ। ਫਿਰ ਜਦੋਂ ਹੁਣ ਮੈਨੂੰ ਬੈੱਡ ਤੇ ਹੁਣ ਪਾਉਣੀ ਆ ਨਾ, ਰੋਂਦਾ ਸੀਗਾ ਬੈੱਡ ਤੇ ਪੈਣ ਲੱਗਿਆ।
ਅੱਛਾ।
ਫਿਰ ਮੈਂ ਕਿਹਾ ਗੋਦੀ ਚੱਕ ਕੇ, ਮੈਂ ਤਾਂ ਦੁੱਧ ਵੀ ਐਂ ਪੀ ਜਾਂਦੀ ਆ ਇਹਨੂੰ ਗੋਦੀ ਚੱਕ ਕੇ ਡਕਾਰ ਡਕੂਰ ਦਵਾਤਾ ਸੀਗਾ।
ਗਾਲਾਂ ਪਵਾਤੀਆਂ ਜਿਹਨੇ ਆਪਣੇ।
ਪੂਰੀਆਂ ਗਾਲਾਂ ਪਵਾਈਆਂ ਅੱਜ ਇਹਨੇ। ਉਹ ਤਾਂ ਤੁਸੀਂ ਉਹ ਉੱਠਦਾ ਨਹੀਂ ਹੈਗਾ, ਚਾਰ ਘੰਟੇ ਮਧੋਲ ਮਧੋਲ ਥੱਕ ਜਾਂਦੇ ਇਹਨੂੰ,
ਊਂ ਰੋਂਦਾ ਨਹੀਂ। ਹੂੰ।
ਹੈਨਾ।
ਅੱਜ ਭੱਜ ਕੇ ਉੱਠ ਖੜਿਆ।
ਅੱਜ ਇਹਨੂੰ ਪਤਾ ਸੀ ਮੇਰੇ ਮੰਮੀ ਡੈਡੀ ਮੇਰੇ ਲਈ ਸ਼ਾਪਿੰਗ ਕਰਨ ਗਏ ਆ,
ਹਾਂ।
ਵੀ ਭਜਾਵਾਂ ਵਿੱਚੋਂ।
ਹਾਂ।
ਤੇਰੀ ਸ਼ਾਪ ਆਪਦੀ ਸ਼ਾਪਿੰਗ ਵੇਲੇ ਨਹੀਂ ਉੱਠਿਆ, ਜਦੋਂ ਤੁਹਾਡੀ ਸ਼ਾਪਿੰਗ ਕਰ ਰਹੀ ਸੀ ਉਦੋਂ ਉੱਠਿਆ, ਹੈਨਾ?
ਹੂੰ। ਆਹੋ।
ਹੈਨਾ ਪੁੱਤ, ਹੈਨਾ? ਗੁਗਲੂ ਮੁਗਲੂ ਚੁਗਲੂ। ਚਲੋ ਕੋਈ ਨਾ।